ਉਹ ਬੰਦਾ ਜੋ ਜਿਹੜਾ ਫੜਿਆ ਗਿਆ ਹੈ, ਜਿਹਨੇ ਉਹ ਵਾਰਦਾਤ ਕੀਤੀ ਹੈ ਨਿਰਦਈ ਪੁਣੇ ਨਾਲ, ਉਹ ਬੰਦਾ ਸਰ ਜਦੋਂ ਆ- ਪਿੱਛੇ ਉਹਦਾ ਟਰੈਕ ਰਿਕਾਰਡ ਆ, ਉਹ ਸੱਤ ਸਾਲ ਦੀ ਸਜ਼ਾ ਭੁਗਤ ਕੇ ਆਇਆ, ਰੇਪ ਕਰ ਚੁੱਕਿਆ ਹੈ। ਜੇ ਆਪਾਂ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਓਰੀਜਨਲ ਡਾਕੂਮੈਂਟਸ ਦੀ, ਤਾਂ ਉੱਥੋਂ ਦੀ ਪੁਲਿਸ ਨੇ ਤੁਹਾਨੂੰ ਦੱਸਣਾ ਸੀ। ਅਪੀਲ ਕਰ ਰਹੇ ਹਾਂ ਕਿ ਪਲੀਜ਼ ਜੋ ਕਾਨੂੰਨ ਬਾਕੀ ਅੱਧੇ ਦੇਸ਼ 'ਚ ਜ਼ਿਆਦਾ ਸਾਡੇ ਹਿਮਾਚਲ 'ਚ ਹੈ ਬੋਨਾਫਾਈਡ ਦਾ, ਤਾਂ ਸਾਡੇ ਵੀ ਡੋਮਿਸਾਈਲ ਦਾ ਹੋ ਜੇ। ਪਰ ਜਦੋਂ ਤੱਕ ਇਹ ਕਾਨੂੰਨ ਅਸੈਂਬਲੀ ਬਣਾਊ, ਪਰ ਉਦੋਂ ਤੱਕ ਸਰ ਤੁਸੀਂ ਤੇ ਤੁਸੀਂ ਇਹਨਾਂ ਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਤਾਂ ਕਰ ਸਕਦੇ ਹੋ।
ਨਹੀਂ, ਕਰਾ ਲੈਂਦੇ ਅਸੀਂ ਵੈਰੀਫਿਕੇਸ਼ਨ ਕਰਾ
ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਸਰ ਪੁਲਿਸ ਨੇ ਕਰਨੀ ਹੁੰਦੀ ਹੈ।
ਕਰਾ ਲੈਣੇ ਕਰਾ ਲੈਣੇ।
ਅਸੀਂ ਸਾਰੇ ਜਣੇ ਡਿਮਾਂਡ ਕਰਦੇ ਹਾਂ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ, ਇਹਨਾਂ ਨੂੰ ਘੱਟੋ ਘੱਟ ਪੱਚੀ ਤੋਂ ਪੰਜਾਹ ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ।
ਕਿਵੇਂ ਦੇਖਦੇ ਹੋ ਬਾਈ ਜੀ, ਹੁਣ ਮੰਗ ਪੱਤਰ ਦਿੱਤਾ ਤੁਸੀਂ, ਕਿਹੜੀਆਂ ਮੰਗਾਂ ਲੈ ਕੇ ਗਏ ਸੀ, ਉਹਨਾਂ ਮੰਗਾਂ ਨੂੰ ਜਾਇਜ਼ ਮੰਨਿਆ ਗਿਆ? ਅੰਦਰ ਕਿਸੇ ਨੇ ਹੰਗਾਰਾ ਭਰਿਆ ਉਹਦੇ ਵਿੱਚ?
ਕਿ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜਿੰਨੇ ਵੀ parwasi ਨੇ ਇੱਥੇ ਜਾਂ ਪੰਜਾਬ ਦੇ ਕਿਸੇ ਵੀ ਹਿੱਸੇ 'ਚ, ਇਹ ਤਾਂ ਇਹ ਖੁਦ ਡਿਸਟ੍ਰਿਕਟ ਦੇ ਐਡਮਿਨਿਸਟ੍ਰੇਟਰ ਨੇ, ਤੇ ਜਿਹੜੇ ਬਾਹਰਲੇ ਡਿਸਟ੍ਰਿਕਟਾਂ ਨੂੰ ਮੈਸੇਜ ਦਿੱਤਾ ਜਾਵੇ ਕਿ ਉਹਨਾਂ ਦੀ ਵੈਰੀਫਿਕੇਸ਼ਨ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਨਾਲ ਹੋਊਗੀ। ਸੋ ਇਹ ਗੱਲਾਂ ਅਸੀਂ ਉਹਨਾਂ ਨਾਲ ਕੀਤੀਆਂ, ਉਹਨਾਂ ਨੇ ਮੰਨੀਆਂ, ਖੁਦ ਆਪਦੇ ਵੱਲੋਂ ਦੁਹਰਾਈਆਂ। ਜੋ ਅਸੀਂ ਮੰਗ ਪੱਤਰ ਦਿੱਤੇ ਉਹ ਲਏ ਔਰ ਰਿਸੀਵਿੰਗ ਦਿੱਤੀ, ਤਾਂ ਬਲਕਿ ਉਹਨਾਂ ਨੇ ਖੁਦ ਵੀ ਮੰਨ ਲਿਆ ਕਿ ਉਹ ਇੱਥੇ ਪਤਾ ਕਰਨਗੇ ਕਿ ਕੀ ਇੱਥੋਂ ਦੇ ਐਸਐਚਓਜ਼, ਪੁਲਿਸ ਵਾਲੇ ਔਰ ਸਿਵਲ ਅਧਿਕਾਰੀ ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕਰ ਰਹੇ ਹੈ ਜਾਂ ਨਹੀਂ ਕਰ ਰਹੇ। ਪੰਜਾਬ 'ਚ ਵੀ ਅਸੀਂ ਸਾਰੇ ਲੋਕਾਂ ਨੂੰ ਕਵਾਂਗੇ ਕਿ ਉਹ ਵੀ ਚੈੱਕ ਕਰਨ, ਜੇ ਨਹੀਂ ਹੋ ਰਿਹਾ ਤਾਂ ਫਿਰ ਇਹਨਾਂ ਨੂੰ ਪੁੱਛਾਂਗੇ ਕਿ ਇੱਥੇ ਝੂਠਾ ਵਾਅਦਾ ਕਿਉਂ ਕੀਤਾ। ਵੈਸੇ ਤਾਂ ਝੂਠੇ ਵਾਅਦੇ ਇਹਨਾਂ ਦੀਆਂ ਸਾਰੀਆਂ ਸਰਕਾਰਾਂ ਹੀ ਕਰ ਚੁੱਕੀਆਂ, ਪਰ ਚਲੋ ਇੱਕ ਵਾਰੀ ਫੇਰ ਵੇਖ ਲੈਂਦੇ ਆ। ਰਹੀ ਗੱਲ ਕਾਨੂੰਨ ਬਣਨ ਦੀ, ਸਤਾਈ ਤੱਕ ਇਹ ਬਣਾ ਦੇਣ ਸੇਮ ਇਸ ਤਰ੍ਹਾਂ ਦਾ, ਨਹੀਂ ਤਾਂ ਇਹ ਜਾਣਗੇ ਤੇ ਜਿਹੜੇ ਨਵੇਂ ਆਉਣਗੇ ਉਹ ਇਹਨਾਂ ਸ਼ਰਤਾਂ ਤੇ ਆਉਣਗੇ।
ਬੰਦੇ ਆਏ ਨਾ, ਇਹਨਾਂ ਨੇ ਗੇਟ ਲਾ ਦਿੱਤਾ ਤੇ ਕਹਿੰਦੇ ਪੰਦਰਾਂ ਬੰਦੇ ਅੰਦਰ ਆਓ, ਤੇ ਮਾਨ ਸਾਹਿਬ ਵਾਰੀ ਕਹਿੰਦੇ ਨਹੀਂ, ਪੰਦਰਾਂ ਤਾਂ ਨਹੀਂ, ਹੁਣ ਸਾਰਾ ਸ਼ਹਿਰ ਇੱਕ ਬਰਾਬਰ ਆ, ਅਸੀਂ ਸਾਰੇ ਇੱਕ ਬਰਾਬਰ ਹੈ। ਤੁਸੀਂ ਜਦੋਂ ਤੁਹਾਡੇ ਅੰਦਰ ਆਉਣਾ ਚਾਹੁੰਦੇ, ਅਸੀਂ ਤਾਂ ਸਿਕਿਉਰਿਟੀ ਨੂੰ ਲੱਗਿਆ ਵੀ ਬਹੁਤੇ ਬੰਦੇ ਜੇ ਅੰਦਰ ਆ ਗਏ ਤਾਂ ਵਿੱਚ ਕੁਛ ਖੜ ਗੜਬੜ ਵਾਲੇ ਬੰਦੇ ਨਾ ਆ ਜਾਣ। ਅਸੀਂ ਵੀ ਇਹੀ ਕਹਿੰਦੇ ਵੀ ਸਾਡੇ ਪੰਜਾਬ 'ਚ ਹੁਣ ਗੜਬੜ ਵਾਲੇ ਨਾ ਆ ਜਾਣ, ਜਿਹੜਾ ਵੀ ਅੰਦਰ ਆਵੇ ਉਹਦੀ ਪੜਤਾਲ ਹੋ ਕੇ ਆਵੇ।
ਸੋ ਮਾਸੂਮ ਹਰਵੀਰ ਦੇ ਕਤਲ ਤੋਂ ਬਾਅਦ ਜਿਹੜੀ ਮੀਟਿੰਗ ਹੁੰਦੀ ਗੁਰਦੁਆਰਾ ਸਾਹਿਬ ਦੇ ਵਿੱਚ, ਜਥੇਬੰਦੀਆਂ ਦੇ ਨੁਮਾਇੰਦੇ ਬੋਲਦੇ ਆ, ਆਪਣੇ ਵਿਚਾਰ ਰੱਖਦੇ ਆ, ਉਹ ਕਾਫਲਾ ਡੀਸੀ ਸਾਹਿਬ ਦੇ ਕੋਲ ਪਹੁੰਚਦਾ ਤੇ ਉਸ ਤੋਂ ਬਾਅਦ ਮੰਗ ਪੱਤਰ ਦਿੱਤਾ ਗਿਆ। ਉਹ ਮੰਗ ਪੱਤਰ ਕੀ ਹੈ, ਕਿਹੜੀਆਂ ਮੰਗਾਂ, ਕਿਹਨਾਂ ਦੇ ਉੱਤੇ ਪ੍ਰਵਾਨਗੀ ਮਿਲੀ ਹੈ ਜਾਂ ਸਹਿਮਤੀ ਮਿਲੀ ਹੈ ਜਾਂ ਡੀਸੀ ਸਾਹਿਬ ਨੇ ਜਿਨ੍ਹਾਂ ਨੂੰ ਜਾਇਜ਼ ਮੰਨਿਆ, ਉਹ ਗੱਲਬਾਤ ਕਰਦੇ ਸਾਡੇ ਨਾਲ ਅਮਿਤੋਜ ਸਿੰਘ ਮਾਨ ਹੋਰੀ। ਬਾਈ, ਕਿਵੇਂ ਦੇਖਦੇ ਹੋ ਬਾਈ ਜੀ, ਹੁਣ ਮੰਗ ਪੱਤਰ ਦਿੱਤਾ ਤੁਸੀਂ, ਕਿਹੜੀਆਂ ਮੰਗਾਂ ਲੈ ਕੇ ਗਏ ਸੀ, ਉਹਨਾਂ ਮੰਗਾਂ ਨੂੰ ਜਾਇਜ਼ ਮੰਨਿਆ ਗਿਆ? ਅੰਦਰ ਕਿਸੇ ਨੇ ਹੰਗਾਰਾ ਭਰਿਆ ਉਹਦੇ ਵਿੱਚ?
ਦੇਖੋ, ਏਡੀਸੀ ਸੀਗੇ ਤੇ ਡੀਐਸਪੀ ਸੀਗੇ। ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਭਾਈ, ਇੱਕ ਤਾਂ ਪਹਿਲੀ ਗੱਲ ਹੈ ਕਿ ਮੈਸੇਜ ਉੱਤੇ ਪਹੁੰਚਾਇਆ ਜਾਵੇ ਹਰਵੀਰ ਦੇ ਮਾਂ-ਬਾਪ ਨੂੰ, ਕਿਉਂਕਿ ਮੈਂਟਲੀ ਟੋਟਲੀ ਸ਼ੌਕਡ ਨੇ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ। ਇਹਨਾਂ ਨੂੰ ਮੁੱਖ ਮੰਤਰੀ ਰਿਲੀਫ ਫੰਡ ਚੋਂ ਪੱਚੀ ਤੋਂ ਪੰਜਾਹ ਲੱਖ ਰੁਪਈਆ ਦਿੱਤਾ ਜਾਵੇ, ਪਹਿਲੀ ਗੱਲ। ਦੂਜੀ ਗੱਲ ਕਿ ਇਹ ਕਾਨੂੰਨ ਬਣਾਇਆ ਜਾਵੇ, ਇਹ ਗੱਲ ਚੀਫ ਸੈਕਟਰੀ ਰਾਹੀਂ ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ ਔਰ ਅਸੈਂਬਲੀ 'ਚ ਇਹ ਕਾਨੂੰਨ ਬਣੇ, ਕਿਉਂਕਿ ਉਹ ਅਸੈਂਬਲੀ ਪੰਜਾਬ ਦੇ ਲੋਕਾਂ ਨੇ ਬਣਾਈ ਇਸੇ ਲਈ ਹੈ ਕਿ ਪੰਜਾਬ ਦੇ ਹੱਕ ਦੀਆਂ ਗੱਲਾਂ ਹੋਣ। ਜਿੰਨਾ ਚਿਰ ਇਹ ਕਾਨੂੰਨ ਨਹੀਂ ਬਣਦਾ, ਜਿਹੜੀ ਅਗਲੀ ਗੱਲ ਜ਼ਰੂਰੀ ਗੱਲ ਸੀ ਕਿ ਜਿੰਨਾ ਚਿਰ ਇਹ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜਿੰਨੇ ਵੀ parwasi ਨੇ ਇੱਥੇ ਜਾਂ ਪੰਜਾਬ ਦੇ ਕਿਸੇ ਵੀ ਹਿੱਸੇ 'ਚ, ਇਹ ਤਾਂ ਇਹ ਖੁਦ ਡਿਸਟ੍ਰਿਕਟ ਦੇ ਐਡਮਿਨਿਸਟ੍ਰੇਟਰ ਨੇ, ਤੇ ਜਿਹੜੇ ਬਾਹਰਲੇ ਡਿਸਟ੍ਰਿਕਟਾਂ ਨੂੰ ਮੈਸੇਜ ਦਿੱਤਾ ਜਾਵੇ ਕਿ ਉਹਨਾਂ ਦੀ ਵੈਰੀਫਿਕੇਸ਼ਨ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਨਾਲ ਹੋਊਗੀ, ਇਹ ਕੀਤਾ ਜਾਵੇ। ਔਰ ਨਾਲ ਦੀ ਨਾਲ ਅਸੀਂ ਇਹ ਵੀ ਤਾੜਨਾ ਵੀ ਕਰਤੀ ਸੀ ਤੇ ਰਿਕੁਐਸਟ ਵੀ ਕਰਤੀ ਸੀ ਕਿ ਇਹ ਚੀਜ਼ ਅਸੀਂ ਕੁੰਬੜਾ ਕਾਂਡ ਬਾਅਦ ਵੀ ਕਹੀ ਸੀ ਲੋਕਾਂ ਦੇ ਸਾਹਮਣੇ ਤੇ ਮੀਡੀਆ ਦੇ ਸਾਹਮਣੇ। ਉਦੋਂ ਬਾਅਦ ਉੱਥੇ ਤਾਂ ਹੋਣ ਲੱਗ ਗਿਆ ਪਰ ਇੱਥੇ ਨਹੀਂ ਹੋਇਆ। ਜੇ ਇੱਥੇ ਹੋਇਆ ਹੁੰਦਾ ਤਾਂ ਸਾਨੂੰ ਪਤਾ ਹੁੰਦਾ ਕਿ ਆ ਜਿਹੜੇ ਬੰਦੇ ਨੇ ਦਰਿੰਦਗੀ ਕੀਤੀ ਹੈ, ਜੋ ਨਿਰਦਈਪੁਣਾ ਕੀਤਾ ਹੈ ਉਸ ਹਰਵੀਰ ਬੇਟੇ ਨਾਲ, ਤਾਂ ਉਹਦਾ ਪਤਾ ਲੱਗ ਜਾਂਦਾ ਲੋਕਾਂ ਨੂੰ ਪਹਿਲਾਂ ਹੀ ਕਿ ਇਹ ਬੰਦਾ ਪਹਿਲਾਂ ਹੀ ਸੱਤ ਸਾਲ ਦੀ ਸਜ਼ਾ ਭੁਗਤ ਕੇ ਆਇਆ ਔਰ ਰੇਪ ਦੇ ਕੇਸ 'ਚ ਭੁਗਤ ਕੇ ਆਇਆ। ਨਾਲ ਨਾਲ ਪੁਲਿਸ ਨੂੰ ਪਤਾ ਹੁੰਦਾ, ਪੁਲਿਸ ਉਹਨੂੰ ਤਾੜਨਾ ਕਰਦੀ, ਉਹਦੇ ਵੀ ਕੰਨ ਹੋ ਜਾਂਦੇ, ਡਰ ਹੁੰਦਾ ਤੇ ਨਾਲੇ ਸਮਾਜ ਨੂੰ ਵੀ ਪਤਾ ਹੁੰਦਾ। ਤਾਂ ਦੇ ਜੀ ਉਹ ਤਾਂ ਜੋ ਹੋਣਾ ਹੀ ਹੋ ਗਿਆ, ਪਰ ਅੱਗੇ ਤੋਂ ਅਸੀਂ ਓਰੀਜਨਲ ਡਾਕੂਮੈਂਟਸ ਦੀ ਇਹਨਾਂ ਦੀ ਜੋ ਉੱਥੋਂ ਦੇ ਨੇ ਉਹਦੀ ਵੈਰੀਫਿਕੇਸ਼ਨ ਕਰਾਂਗੇ, ਜਿੰਨਾ ਚਿਰ ਇਹ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਦਾਗਾ। ਸੋ ਇਹ ਗੱਲਾਂ ਅਸੀਂ ਉਹਨਾਂ ਨਾਲ ਕੀਤੀਆਂ, ਉਹਨਾਂ ਨੇ ਮੰਨੀਆਂ, ਖੁਦ ਆਪਦੇ ਵੱਲੋਂ ਦੁਹਰਾਈਆਂ। ਜੋ ਅਸੀਂ ਮੰਗ ਪੱਤਰ ਦਿੱਤੇ ਉਹ ਲਏ ਔਰ ਰਿਸੀਵਿੰਗ ਦਿੱਤੀ। ਹੁਣ ਅਸੀਂ ਅਗਲੇ ਦਿਨਾਂ 'ਚ ਇੱਥੋਂ ਦੇ ਲੋਕਲ ਜਿੰਨੇ ਵੀ ਸਾਡੇ ਲਵਲੀ ਜੀ ਹੋਰੀ, ਸਾਰੇ ਬੰਦੇ, ਬਾਕੀ ਸਾਰੀ ਟੀਮ, ਉਹਨਾਂ ਨੂੰ ਇੱਕ ਰਿਕੁਐਸਟ ਵੀ ਕਰਤੀ ਹੈ ਤੇ ਕਹਿ ਵੀ ਦਿੱਤਾ, ਬਲਕਿ ਉਹਨਾਂ ਨੇ ਖੁਦ ਵੀ ਮੰਨ ਲਿਆ ਕਿ ਉਹ ਇੱਥੇ ਪਤਾ ਕਰਨਗੇ ਕਿ ਕੀ ਇੱਥੋਂ ਦੇ ਐਸਐਚਓਜ਼, ਪੁਲਿਸ ਵਾਲੇ ਔਰ ਸਿਵਲ ਅਧਿਕਾਰੀ ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕਰ ਰਹੇ ਹੈ ਜਾਂ ਨਹੀਂ ਕਰ ਰਹੇਗੇ। ਔਰ ਬਾਕੀ ਪੰਜਾਬ 'ਚ ਵੀ ਅਸੀਂ ਸਾਰੇ ਲੋਕਾਂ ਨੂੰ ਕਵਾਂਗੇ ਕਿ ਉਹ ਵੀ ਚੈੱਕ ਕਰਨ। ਜੇ ਨਹੀਂ ਹੋ ਰਿਹਾ ਤਾਂ ਫਿਰ ਇਹਨਾਂ ਨੂੰ ਪੁੱਛਾਂਗੇ ਕਿ ਇੱਥੇ ਝੂਠਾ ਵਾਅਦਾ ਕਿਉਂ ਕੀਤਾ। ਵੈਸੇ ਤਾਂ ਝੂਠੇ ਵਾਅਦੇ ਇਹਨਾਂ ਦੀਆਂ ਸਾਰੀਆਂ ਸਰਕਾਰਾਂ ਹੀ ਕਰ ਚੁੱਕੀਆਂ, ਪਰ ਚਲੋ ਇੱਕ ਵਾਰੀ ਫੇਰ ਵੇਖ ਲੈਂਦੇ ਆ। ਰਹੀ ਗੱਲ ਕਾਨੂੰਨ ਬਣਨ ਦੀ, ਸਤਾਈ ਤੱਕ ਇਹ ਬਣਾ ਦੇਣ ਸੇਮ ਇਸ ਤਰ੍ਹਾਂ ਦਾ, ਨਹੀਂ ਤਾਂ ਇਹ ਜਾਣਗੇ ਤੇ ਜਿਹੜੇ ਨਵੇਂ ਆਉਣਗੇ ਉਹ ਇਹਨਾਂ ਸ਼ਰਤਾਂ ਤੇ ਆਉਣਗੇ ਕਿ ਸਭ ਤੋਂ ਪਹਿਲਾਂ ਡੋਮੀਸਾਈਲ ਦਾ ਕਾਨੂੰਨ ਔਰ ਬਾਕੀ ਦੇ ਜਿਹੜੇ ਪੈਂਤੀ ਮਾਮਲੇ ਨੇ ਉਹ ਹੱਲ ਕਰਨੇ ਪੈਣਗੇ, ਕਿਉਂਕਿ ਹੁਣ ਪੰਜਾਬ ਬਿਲਕੁਲ ਇਹਦੇ ਲਈ ਜਾਗਰਤ ਹੈ ਕਿ ਮੈਂ ਆਪਣੇ ਆਪ ਨੂੰ ਕਿਵੇਂ ਸ਼ਾਸਨ ਖੁਦ ਕਰਨਾ ਹੈ।
ਬੰਦੇ ਹੋਣਗੇ ਕਰਨ ਵਾਲੇ, ਬਟ ਉਹ ਖੁਦ ਡਿਕਟੇਟ ਕਰੂਗਾ ਕਿ ਐਂ ਕਰੋ।
ਜਦੋਂ ਇਹ ਬੰਦੇ ਆਏ ਨਾ, ਇਹਨਾਂ ਨੇ ਗੇਟ ਲਾ ਦਿੱਤਾ ਤੇ ਕਹਿੰਦੇ ਪੰਦਰਾਂ ਬੰਦੇ ਅੰਦਰ ਆਓ, ਤੇ ਮਾਨ ਸਾਹਿਬ ਵਾਰੀ ਕਹਿੰਦੇ ਨਹੀਂ, ਇਹ ਪੰਦਰਾਂ ਤਾਂ ਨਹੀਂ, ਹੁਣ ਸਾਰਾ ਸ਼ਹਿਰ ਇੱਕ ਬਰਾਬਰ ਆ, ਅਸੀਂ ਸਾਰੇ ਇੱਕ ਬਰਾਬਰ ਹੈ। ਕਿਉਂਕਿ ਤੁਸੀਂ ਪਹਿਲੇ ਹੀ ਇਹ ਰਿਊਮਰ ਫੈਲਾ ਰਹੇ ਬਹੁਤ ਸਾਰੇ ਸਿਸਟਮ ਕੇ ਜੀ ਇਹ ਹਿੰਦੂ ਸਿੱਖ ਅਲੱਗ-ਅਲੱਗ ਕਰ ਰਹੇ ਆ। ਤੇ ਫਿਰ ਜਦੋਂ ਏਡੀਸੀ ਸਾਹਿਬ ਆਏ, ਅਸੀਂ ਉਹਨਾਂ ਨੂੰ ਕਿਹਾ ਕਿ ਜਨਾਬ ਗੇਟ ਲਾਇਆ ਸੀ ਤੁਹਾਡੇ ਬੰਦਿਆਂ ਨੇ, ਉਹ ਫਿਰ ਬਾਹਰ ਆ ਗਏ ਵੀ ਮੈਂ ਬਾਹਰ ਆ ਕੇ ਲੈ ਲੈਂਦਾ ਸਾਰਿਆਂ ਦੇ ਪੰਦਰਾਂ ਵਾਲੀ, ਚਲੋ ਗੱਲ ਛੱਡੀਏ। ਮੈਂ ਕਿਹਾ ਸਰ ਆਹੀ ਕਹਾਣੀ ਹੈ, ਤੁਸੀਂ ਜਦੋਂ ਤੁਹਾਡੇ ਅੰਦਰ ਆਉਣਾ ਚਾਹੁੰਦੇ, ਅਸੀਂ ਤਾਂ ਸਿਕਿਉਰਿਟੀ ਨੂੰ ਲੱਗਿਆ ਵੀ ਬਹੁਤੇ ਬੰਦੇ ਜੇ ਅੰਦਰ ਆ ਗਏ ਤਾਂ ਵਿੱਚ ਕੁਛ ਖੜ ਗੜਬੜ ਵਾਲੇ ਬੰਦੇ ਨਾ ਆ ਜਾਣ। ਅਸੀਂ ਵੀ ਇਹੀ ਕਹਿੰਦੇ ਵੀ ਸਾਡੇ ਪੰਜਾਬ 'ਚ ਹੁਣ ਗੜਬੜ ਵਾਲੇ ਨਾ ਆ ਜਾਣ, ਜਿਹੜਾ ਵੀ ਅੰਦਰ ਆਵੇ ਉਹਦੀ ਪੜਤਾਲ ਹੋ ਕੇ ਆਵੇ, ਸ਼ਾਇਦ ਉਹ ਗੱਲ ਉਹਨਾਂ ਦੇ ਸਮਝ ਆ ਗਈ ਹੋਊਗੀ।
ਇਹੀ ਗਲੋਬਲ ਵਿਲੇਜ ਹੈ ਨਾ। ਗਲੋਬਲ ਵਿਲੇਜ ਕਿਹਨੂੰ ਆਂਦੇ ਸੀ? ਗਲੋਬਲ ਵਿਲੇਜ ਕਰੋਨੀ ਕੈਪੀਟਲਿਜ਼ਮ ਨੂੰ ਬਣਾਉਣ ਨੂੰ ਨਹੀਂ ਆਂਦੇ ਸੀ ਕਿ ਜਿਵੇਂ ਤੁਹਾਡਾ ਘਰ ਆ ਉਵੇਂ ਤੁਹਾਡਾ ਪਿੰਡ ਆ, ਉਵੇਂ ਤੁਹਾਡਾ ਸ਼ਹਿਰ ਆ, ਫਿਰ ਤੁਹਾਡਾ ਸਟੇਟ ਆ, ਫਿਰ ਤੁਹਾਡਾ ਦੇਸ਼ ਆ, ਫਿਰ ਤੁਹਾਡੀ ਦੁਨੀਆ ਹੈ। ਇਹੀ ਹੈ ਨਾ ਗਲੋਬਲ ਵਿਲੇਜ। ਇਹ ਕਨਸੈਪਟ ਹੈ ਜਿਹਦੇ ਵਿੱਚ ਇਹ ਵਿਚੋਲੇ ਆ ਕੇ ਵੋਟਾਂ ਲੈ ਕੇ ਸਾਨੂੰ ਲੁੱਟਣ ਲੱਗ ਜਾਂਦੇ ਨੇ। ਸੋ ਵੀ ਟਰਾਈ ਕਿ ਇਹਨੂੰ ਖਤਮ ਕਰੀਏ।
ਇੱਕ ਮੈਂ ਬੇਨਤੀ ਕਰਨੀ ਭੁੱਲ ਗਿਆ, ਮਾਨ ਸਾਹਿਬ ਦੇ ਰਾਹੀਂ ਕਰਨ ਲੱਗਿਆ। ਮਾਨ ਸਾਹਿਬ, ਮੈਂ ਜਿੰਨੇ ਬਾਰ ਕੌਂਸਲ ਦੇ ਵਕੀਲ ਹੈ ਜ਼ਿਲ੍ਹਾ Hoshiarpur ਦੇ ਤੇ ਸਾਰੇ ਪੰਜਾਬ ਦੇ ਵਕੀਲ ਭਾਈਚਾਰੇ ਨੂੰ ਇਹ ਬੇਨਤੀ ਕਰੂੰਗਾ ਵੀ ਇਸ ਦਰਿੰਦੇ ਦਾ ਕੋਈ ਵੀ ਵਕੀਲ ਭਰਾ ਕੇਸ ਨਾ ਲਵੇ, ਤਾਂ ਕਿ ਇਹ ਛੇਤੀ ਆਪਣੇ ਅੰਜਾਮ ਤੱਕ ਪਹੁੰਚੇ। ਤੇ ਇਹੋ ਜਿਹੇ ਬੰਦੇ ਨੂੰ ਤਾਂ ਜਿਹੜਾ ਸਰਕਾਰੀ ਆਪਣੇ ਵੱਲੋਂ ਮਦਦ ਦੇ ਤੌਰ ਤੇ ਦਿੰਦੇ ਆ, ਉਹ ਵੀ ਪ੍ਰੋਵੀਜ਼ਨ ਖਤਮ ਕਰ ਦੇਣਾ ਚਾਹੀਦਾ, ਕਿਉਂਕਿ ਹੁਣ ਸਾਰਾ ਕੁਝ ਸਾਹਮਣੇ ਆ ਗਿਆ। ਕੋਈ ਵਕੀਲ ਭਾਈਚਾਰੇ ਨੂੰ ਮੇਰੀ ਬੇਨਤੀ ਹੈ ਇਹਦਾ ਕੇਸ ਨਾ ਲੈਣ।
ਤਾਂ ਬਿਲਕੁਲ ਇਹ ਮੰਗ ਪੱਤਰ ਜੋ ਹੈ DC Hoshiarpur ਨੂੰ ਸੌਂਪਿਆ ਗਿਆ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ Hoshiarpur ਦੇ ਵਿੱਚ ਜਾ ਕੇ ਪੂਰੇ ਕਾਫਲੇ ਵੱਲੋਂ। ਤੇ ਜਦੋਂ ਤੱਕ ਇਹ ਮੰਗਾਂ ਵਿਧਾਨ ਸਭਾ ਤੱਕ ਪਹੁੰਚਦੀਆਂ, ਉਦੋਂ ਤੱਕ ਇੱਕ ਗੱਲ ਦੀ ਸੰਤੁਸ਼ਟੀ ਅੰਦਰੋਂ ਮਿਲਣ ਦੀ ਗੱਲ ਆਖੀ ਗਈ ਹੈ ਕਿ ਉਦੋਂ ਤੱਕ ਵੈਰੀਫਿਕੇਸ਼ਨਾਂ ਉਹਨਾਂ ਸਾਰੇ ਲੋਕਾਂ ਦੀਆਂ ਜ਼ਿਲ੍ਹਾ ਪੱਧਰ ਤੇ ਹੋਣਗੀਆਂ ਜਿਹੜੇ ਲੋਕ ਬਾਹਰੋਂ ਦੂਜੇ ਸੂਬਿਆਂ ਤੋਂ ਇੱਥੇ ਆ ਕੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਵਸੇ ਹੋਏ ਆ। ਉਮੀਦ ਕਰਦੇ ਹਾਂ ਕਿ ਇਹ ਮਸਲਾ ਸਰਕਾਰ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਜ਼ਰੂਰ ਇਸ ਦੇ ਉੱਤੇ ਸੰਜੀਦਗੀ ਦੇ ਨਾਲ ਕੋਈ ਚਰਚਾ ਕਰਕੇ ਇਸ ਦਾ ਕੋਈ ਯੋਗ ਹੱਲ ਕੱਢਿਆ ਜਾ ਸਕੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.